ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ। ਇਸ ਟਾਈਮ ਅਸੀਂ ਆ ਮਹਿੰਦਰਾ ਏਜੰਸੀ ਦੇ ਸਾਹਮਣੇ ਖੜੇ ਆ, ਬਰਿੰਦਪੁਰਾ ਰਿਲਾਇੰਸ ਜਿਹੜਾ ਪੰਪ ਆ, ਉਹਦੇ ਨਾਲ ਹੀ ਏਜੰਸੀ ਆ, ਜਿਹੜਾ ਕਪੂਰਥਲਾ ਸੁਲਤਾਨਪੁਰ ਰੋਡ ਉਹਦੇ ਉੱਪਰ। ਇੱਥੋਂ ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਗੱਡੀ ਲਈ ਸੀਗੀ ਅੱਠਵੇਂ ਮਹੀਨੇ ਦੇ ਵਿੱਚ। ਉਹਦੀ ਤਿੰਨ ਸਾਲ ਦੀ ਜਿਹੜੀ ਉਹ ਗਰੰਟੀ ਆ, ਪਰ ਉਹਦੇ ਵਿੱਚ ਫਾਲਟ ਆਉਣ ਦਾ ਕਾਰਨ ਜਦੋਂ ਇੱਥੇ ਗੱਡੀ ਦੀ ਰਿਪੇਅਰ ਹੋਈ ਆ ਤੇ ਉਹਦਾ ਇਹਨਾਂ ਨੇ ਇੱਕੀ ਹਜ਼ਾਰ ਰੁਪਈਆ ਬਣਾਇਆ ਵਾ। ਅਸੀਂ ਇਹਨਾਂ ਨੂੰ ਪਹਿਲਾਂ ਵੀ ਕਿਹਾ ਵੀ ਜਦੋਂ ਗੱਡੀ ਗਰੰਟੀ ਦੇ ਵਿੱਚ ਆ, ਫਿਰ ਪੈਸੇ ਕਾਹਦੇ ਆ? ਵੀਹ ਲੱਖ ਦੀ ਗੱਡੀ ਆ, ਲੋਨ ਕਰਾਇਆ ਵਾ, ਚੌਵੀ ਪੱਚੀ ਲੱਖ 'ਚ ਪੈਣੀ ਆ, ਤੇ ਜੇ ਅਸੀਂ ਵੀਹ ਪੰਜੀ ਹਜ਼ਾਰ ਹੀ ਛੇ ਸੱਤੀ ਮਹੀਨੇ ਲਾਉਣਾ ਵਾ ਤੇ ਫਿਰ ਅਸੀਂ ਪੁਰਾਣੀ ਕਿਉਂ ਨਾ ਲੈ ਲਈਏ? ਉਹਦੇ ਤੇ ਜਦੋਂ ਇਹਨਾਂ ਨਾਲ ਗੱਲਬਾਤ ਹੋਈ ਆ, ਕਿਉਂਕਿ ਜਿਹੜਾ ਇਹਨਾਂ ਨੂੰ ਨਹੀਂ ਪੁੱਛਦਾ ਉਹਨਾਂ ਨੂੰ ਤਾਂ ਠੱਗੀ ਠੁੱਕੀ ਜਾਂਦੇ ਆ, ਪਰ ਅਸੀਂ ਜਥੇਬੰਦਕ ਆ, ਸਾਨੂੰ ਤੇ ਪਤਾ ਵਾ ਵੀ ਜਿਹੜੀ ਚੀਜ਼ ਗਰੰਟੀ ਦੇ ਵਿੱਚ ਆ, ਇਹਨਾਂ ਨੇ ਉਹਦੀ ਰਿਪੇਅਰ ਕਰਕੇ ਦੇਣੀ ਆ। ਉਹਦੇ ਤੇ ਅੱਜ ਜਿਹੜਾ ਵਾ ਦੁਬਾਰਾ ਇਹਨਾਂ ਸਾਨੂੰ ਸੱਦਿਆ ਵੀ ਆਪਾਂ ਬਹਿ ਕੇ ਇਹਦਾ ਹੱਲ ਕੱਢੀਏ, ਔਰ ਅਸੀਂ ਆਏ ਆ, ਗੱਲਬਾਤ ਹੋਈ ਆ। ਪਹਿਲਾਂ ਇੱਕੀ ਹਜ਼ਾਰ ਸੀ, ਇੱਕੀ ਹਜ਼ਾਰ ਤੋਂ ਚੌਦਾਂ ਹਜ਼ਾਰ ਤੇ ਆਏ ਆ। ਅਸੀਂ ਇਹਨਾਂ ਨੂੰ ਕਿਹਾ ਵੀ ਜਿਹੜਾ ਤੁਸੀਂ ਸਮਾਨ ਪਾਇਆ ਜੋ ਸੰਤਾਲੀ ਸੌ ਚਾਰ ਰੁਪਈਆਂ ਦਾ, ਅਸੀਂ ਤੁਹਾਨੂੰ ਉਹ ਦੇ ਦਿੰਨੇ ਆ, ਪਰ ਸਾਡਾ ਬਣਦਾ ਨਹੀਂ, ਅਸੀਂ ਫਿਰ ਵੀ ਦੇ ਦਿੰਨੇ ਆ। ਪਰ ਉਹਦੇ ਤੋਂ ਵੀ ਇਹ ਕਹਿ ਰਹੇ ਆ ਵੀ ਤੁਸੀਂ ਇਦਾਂ ਕਰੋ, ਗਿਆਰਾਂ ਹਜ਼ਾਰ ਦੇ ਦਿਓ। ਇਸ ਕਰਕੇ ਨਾ ਤਾਂ ਅਸੀਂ ਗਿਆਰਾਂ ਹਜ਼ਾਰ ਦੇਣਾ ਤੇ ਨਾ ਜਿਹੜਾ ਪੰਜ ਹਜ਼ਾਰ ਦਿੰਦੇ ਸੀ ਉਹ ਦੇਣਾ ਵਾ। ਪੱਚੀ ਤਰੀਕ ਨੂੰ, ਐਸੇ ਦੀ ਅੱਠਵੇਂ ਮਹੀਨੇ ਦੀ ਪੱਚੀ ਤਰੀਕ ਨੂੰ ਸੋਮਵਾਰ ਜਿਹੜਾ ਵਾ, ਇਹਦੇ ਮੂਹਰੇ ਜਿਹੜਾ ਉਹ ਧਰਨਾ ਲਾਵਾਂਗੇ। ਹੋਰ ਵੀ ਜਿੰਨੇ ਲੋਕਾਂ ਦੇ ਨਾਲ ਇਹ ਲੁੱਟ ਕਰਦੇ ਆ, ਕਹਿੰਦੇ ਕੁਝ ਹੋ ਰਿਹਾ ਤੇ ਕਰਦੇ ਕੁਝ ਹੋ ਰਿਹਾ, ਉਹ ਸਾਰਾ ਕੁਝ ਜਿਹੜਾ ਵਾ ਉਹ ਲੋਕਾਂ ਦੇ ਸਾਹਮਣੇ ਲਿਆਵਾਂਗੇ। ਇਹਦੇ ਜ਼ਿੰਮੇਵਾਰ ਜਿਹੜੇ ਆ ਉਹ ਏਜੰਸੀ ਦੇ ਮਾਲਕ ਹੋਣਗੇ, ਜਿਹੜੇ ਇੱਥੇ ਕੰਮ ਕਰਦੇ ਉਹ ਹੋਣਗੇ, ਉਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਇਹਨਾਂ ਦੀ ਹੋਊਗੀ। ਇਸ ਕਰਕੇ ਉਸ ਤੋਂ ਬਾਅਦ ਜੇ ਸਾਨੂੰ ਇਨਸਾਫ ਨਾ ਮਿਲਿਆ ਤੇ ਨਾਲ ਹੀ ਰੋਡ ਚੱਲਦਾ ਵਾ, ਇਸ ਕਰਕੇ ਰੋਡ ਤੇ ਵੀ ਬਵਾਂਗੇ। ਪ੍ਰਸ਼ਾਸਨ ਨੋਟ ਕਰੇ, ਸੀਆਈਡੀ ਨੋਟ ਕਰੇ, ਸੋ ਆਪਣੇ ਪੱਚੀ ਤਰੀਕ ਦਿਨ ਸੋਮਵਾਰ ਨੂੰ ਜਿਹੜਾ ਵਾ ਉਹ ਧਰਨਾ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।